ਲੌਂਗੋਵਾਲ ਨੇ ਉਹਨਾਂ ਦੀ ਬਰਸੀ ਦੇ ਉੱਪਰ ਅਕਾਲੀ ਦਲ ਦੀ ਜਿਹੜੀ ਕਾਨਫਰੰਸ ਸੀ ਤੇ sukhbirbadal stage ਤੋਂ ਗਰਜਦੇ ਵੀ ਨਜ਼ਰ ਆਏ। aamadmiparty, congress, ਨਵਾਂ akalidal, ਕੋਈ ਇਹੋ ਜਿਹਾ ਵਿਸ਼ਾ ਨਹੀਂ ਰਿਹਾ ਜਿਹੜਾ ਉਹਨਾਂ ਨੇ ਨਾ ਛੋਹਿਆ ਹੋਵੇ। ਕੀ ਕਹਿਣਾ ਚਾਹੁੰਦੇ ਇਸ ਬਾਰੇ?
ਕਹਿੰਦੇ ਦੇਖੋ, ਜਿਹੜੀ ਮੌਜੂਦਾ ਸਰਕਾਰ ਆਏ ਤਾਂ ਤੁਹਾਨੂੰ ਨਵੇਂ ਟਿਊਬਵੈੱਲ ਕਨੈਕਸ਼ਨ ਦੇ ਨਹੀਂ ਰਹੀ। ਅਕਾਲੀ ਦਲ ਦੀ ਸਰਕਾਰ ਕਹਿੰਦੇ ਆ ਲੈਣ ਦਿਓ, ਤੁਹਾਨੂੰ ਨਵੇਂ ਟਿਊਬਵੈੱਲ ਕਨੈਕਸ਼ਨ ਖੋਲ੍ਹ ਦਿਆਂਗੇ। ਵਿਦਿਆਰਥੀਆਂ ਦੀ ਗੱਲ ਕੀਤੀ ਹੈ, ਬੱਚਿਆਂ ਦੀ ਗੱਲ ਕੀਤੀ ਹੈ।
ਜੀ
ਕਹਿੰਦੇ ਸਾਈਕਲ ਜਿਹੜੇ ਸਕੂਲਾਂ ਜਿਵੇਂ ਪਹਿਲਾਂ ਸਕੀਮ ਸੀ, ਉਸੇ ਤਰੀਕੇ ਨਾਲ ਬੱਚਿਆਂ ਨੂੰ ਸਕੂਲਾਂ 'ਚ ਸਾਈਕਲ ਦਿੱਤੇ ਜਾਣਗੇ।
ਹੂੰ
ਦੂਜੇ ਪਾਸੇ ਜਿਹੜਾ ਨਵਾਂ ਅਕਾਲੀ ਦਲ ਹੈ, ਉਹ ਸੱਦਾ ਇਸ ਗੱਲ ਦਾ ਦੇ ਰਿਹਾ ਹੈ, sukhbirbadal ਉਹਨਾਂ ਨੂੰ ਕਹਿ ਰਿਹਾ ਕਿ ਦੇਖੋ, ਤੁਸੀਂ ਸੁਰਜੀਤ ਸਿੰਘ ਬਰਨਾਲਾ ਤੋਂ ਸਬਕ ਲਓ। ਜਦੋਂ ਬਾਦਲ ਔਰ ਬਰਨਾਲਾ ਦੀ ਲੜਾਈ ਪੈ ਗਈ ਤਾਂ ਅਖੀਰ 'ਚ ਬਰਨਾਲਾ ਉਹਨਾਂ ਤੱਕੜੀ ਚੋਣ ਨਿਸ਼ਾਨ ਆਪਣੇ ਆਪ ਹੀ ਆਫਰ ਕਰਤੀ ਸੀ ਬਾਦਲ ਉਹਨਾਂ ਨੂੰ ਦੇਣ ਦੀ।
ਜੋ ਨਵੇਂ ਮੁੱਖ ਮੰਤਰੀ ਰੇਖਾ ਗੁਪਤਾ, ਉਹਨਾਂ ਦੇ ਉੱਪਰ ਹਮਲਾ ਹੋਇਆ ਹੈ, ਜਿਸ ਦੀ ਚੌ ਪਾਸਿਓਂ ਨਿੰਦਾ ਵੀ ਹੋ ਰਹੀ ਹੈ।
ਚੁਣੇ ਹੋਏ ਮੁੱਖ ਮੰਤਰੀ ਦੇ ਉੱਤੇ ਇਹ ਤਰੀਕੇ ਨਾਲ ਹਮਲਾ ਹੋਣਾ ਬਹੁਤ ਵੱਡਾ ਨਰਾਦਰ ਹੈ ਜਮਹੂਰੀਅਤ ਦਾ, ਡੈਮੋਕ੍ਰੇਸੀ ਦਾ, ਔਰ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਇਹਦੇ ਬਾਰੇ ਤਾਂ ਕੋਈ ਦੋ ਰਾਏ ਨਹੀਂ। ਭਾਜਪਾ ਕਹਿ ਰਹੀ ਹੈ ਕਿ ਇਹਦੇ ਪਿੱਛੇ ਵਿਰੋਧੀ ਧਿਰਾਂ ਦਾ ਹੱਥ ਹੈ। ਖੈਰ, ਜਾਂਚ ਤੋਂ ਬਾਅਦ ਸਾਹਮਣੇ ਆਏਗਾ ਤਾਂ ਜਾਂਚ ਏਜੰਸੀਆਂ ਦੱਸ ਸਕਦੀਆਂ ਕਿ ਕਿਹਦਾ ਹੱਥ ਹੈ, ਕਿਹਦਾ ਨਹੀਂ, ਤੇ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਵੀ ਇੱਕ ਵੱਡੇ ਚਿੰਤਾ ਦੇ ਸਵਾਲ ਜਿਹੜੇ ਹੈਗੇ ਇਸ ਮਾਮਲੇ ਨੂੰ ਲੈ ਕੇ ਖੜੇ ਹੁੰਦੇ ਨਜ਼ਰ ਆ ਰਹੇ।
ਜੀ ਜੀ
ਰਾਧਾ ਕ੍ਰਿਸ਼ਨ ਦੇ ਨਾਲ ਜਿਹੜਾ ਹੈਗਾ ਪ੍ਰਧਾਨ ਮੰਤਰੀ ਨਰਿੰਦਰ modi ਉਹਨਾਂ ਦੇ ਕਾਗਜ਼ ਦਾਖਲ ਕਰਾਉਣ ਲਈ ਗਏ।
ਹੂੰ
ਜਿਹੜੀ ਹਾਕਮ ਧਿਰ ਹੈ, ਸਾਫ਼ ਤੌਰ ਤੇ ਪੱਲਾ ਭਾਰੀ ਨਜ਼ਰ ਆ ਰਿਹਾ। ਫਿਰ ਵੀ ਇਹ ਇੱਕ ਵਿਰੋਧੀ ਧਿਰ ਨੇ ਇੱਕ ਚੁਣੌਤੀ ਦੇਣ ਦੀ ਕੋਸ਼ਿਸ਼ ਜ਼ਰੂਰ ਕੀਤੀ ਹੈ।
ਜੀ ਕਿ ਜਿਹੜੇ ਨਵੇਂ ਨੈਸ਼ਨਲ ਹਾਈਵੇ ਬਣੇ ਨੇ, ਉਹਨਾਂ ਦੇ ਉੱਪਰ ਪਾਣੀ ਦੀ ਨਿਕਾਸੀ ਕਿਸੇ ਤਰੀਕੇ ਦੀ ਨਹੀਂ ਹੈ, ਜਿਸ ਕਰਕੇ ਵੱਡੀ ਸਮੱਸਿਆ ਆ ਰਹੀ ਹੈ ਫਸਲ ਨੂੰ।
ਜਿਹੜਾ ਪੰਜਾਬੀਆਂ ਦਾ ਮੁੱਦਾ ਇਹ ਵੀ ਹੈ ਕਿ ਪੰਜਾਬ ਦੀਆਂ ਜਿਹੜੀਆਂ ਲਿੰਕ ਸੜਕਾਂ ਉਹ ਬਣੀਆਂ ਤਾਂ ਪਿੰਡਾਂ ਵਾਲਿਆਂ ਵਾਸਤੇ ਸੀ, ਪਿੰਡਾਂ ਦੀਆਂ ਮਾਰਕੀਟ ਕਮੇਟੀਆਂ ਵਾਸਤੇ, ਪਿੰਡਾਂ ਦੀਆਂ ਮੰਡੀਆਂ ਵਾਸਤੇ, ਪਰ ਵੱਡੇ ਵੱਡੇ ਟਰਾਲੇ ਚੱਲਦੇ ਆ।
ਜੀ ਜੀ ਹੂੰ
ਪੰਜਾਬ ਦੀਆਂ ਬਹੁਤ ਸਾਰੀਆਂ ਲਿੰਕ ਸੜਕਾਂ ਦੀ ਬਰਬਾਦੀ ਕਰਤੀ ਹੈ ਵੱਡੇ ਟਰੱਕਾਂ ਨੇ ਤੇ ਵੱਡੇ ਟਰਾਲਿਆਂ ਨੇ। ਈਵਨ ਜਿਹੜਾ ਘੱਗਰ ਦਾ ਖੇਤਰ ਹੈ, ਘੱਗਰ ਵੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿ ਰਿਹਾ ਜਾਂ ਬਰਾਬਰ ਵਹਿ ਰਿਹਾ, ਉੱਥੇ ਵੀ ਲੋਕਾਂ ਦੀਆਂ ਚਿੰਤਾ ਵਧੀਆਂ ਹੋਈਆਂ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਅੱਜ ਗੱਲਬਾਤ ਕਰਾਂਗੇ ਸੰਤ ਹਰਚੰਦ ਸਿੰਘ ਲੌਂਗੋਵਾਲ ਹੁਣਾਂ ਦੀ ਬਰਸੀ ਦੇ ਬਾਰੇ। ਇਸ ਮੌਕੇ ਵੱਖ-ਵੱਖ ਜਿਹੜੀਆਂ ਸਿਆਸੀ ਸਟੇਜਾਂ ਨੇ ਜਿਹੜੀਆਂ ਉਹ ਸਜੀਆਂ ਤੇ ਵੱਖਰੇ ਵੱਖਰੇ ਮੁੱਦੇ ਇਹਨਾਂ ਸਟੇਜਾਂ ਦੇ ਉੱਪਰੋਂ ਆਮ ਲੋਕਾਂ ਦੇ ਨਾਲ ਡਿਸਕਸ ਕੀਤੇ ਗਏ। ਅਕਾਲੀ ਦਲ ਦੀ ਕਾਨਫਰੰਸ ਸੀ ਜੋ ਉਸ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਪਰ ਅੱਜ ਇਕੱਠ ਵੇਖਣ ਨੂੰ ਮਿਲਿਆ ਤੇ ਨਾਲ-ਨਾਲ ਕਾਨਫਰੰਸ ਅੱਜ ਨਵੇਂ ਅਕਾਲੀ ਦਲ ਦੀ ਵੀ ਸੀ। ਤਾਂ ਅਜਿਹੇ ਦੇ ਵਿੱਚ ਹੁਣ ਦੋ ਅਕਾਲੀ ਦਲ ਆਮੋ ਸਾਹਮਣੇ ਨੇ, ਗੱਲਬਾਤ ਕਰਾਂਗੇ। ਇਸ ਤੋਂ ਇਲਾਵਾ ਗੱਲਬਾਤ ਕਰਾਂਗੇ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਤੇ ਹੋਏ ਹਮਲੇ ਨੂੰ ਲੈ ਕੇ, ਉਪ ਰਾਸ਼ਟਰਪਤੀ ਦੀ ਨਾਮਜ਼ਦਗੀ ਤੇ ਹੋਰ ਕਈ ਵਿਸ਼ੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਮਿਹਰਬਾਨੀ, ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ।
ਜੀ
ਲਓ ਸਵਾਲ ਅਹਿਮ ਮਾਮਲੇ ਜਿਹਨਾਂ ਤੁਸੀਂ ਜ਼ਿਕਰ ਕਰ ਰਹੇ ਹੋ।
ਜੀ ਸਿੱਧੂ ਸਾਹਿਬ, ਜਿਸ ਤਰ੍ਹਾਂ ਅੱਜ ਤੁਸੀਂ ਵੀ ਸੁਣ ਰਹੇ ਹੋਗੇ ਕਿ ਜਿਹੜੇ ਲੌਂਗੋਵਾਲ ਨੇ ਉਹਨਾਂ ਦੀ ਬਰਸੀ ਦੇ ਉੱਪਰ ਅਕਾਲੀ ਦਲ ਦੀ ਜਿਹੜੀ ਕਾਨਫਰੰਸ ਸੀ, ਪਹਿਲੀ ਗੱਲ ਤਾਂ ਇਹ ਕਿ ਉੱਥੇ ਇਸ ਵਾਰ ਇਕੱਠ ਬਹੁਤ ਜ਼ਿਆਦਾ ਸੀ, ਕਾਫੀ ਵੱਡੇ ਪੱਧਰ ਦੇ ਉੱਪਰ ਪੰਡਾਲ ਹੈ ਜਿਹੜਾ ਉਹ ਭਰਿਆ ਹੋਇਆ ਸੀ, ਖਾਲੀ ਜਗ੍ਹਾ ਨਹੀਂ ਨਜ਼ਰ ਆ ਰਹੀ ਸੀ ਤੇ ਸੁਖਬੀਰ ਬਾਦਲ ਸਟੇਜ ਤੋਂ ਗਰਜਦੇ ਵੀ ਨਜ਼ਰ ਆਏ। aamadmiparty, congress, ਨਵਾਂ ਅਕਾਲੀ ਦਲ, ਕੋਈ ਇਹੋ ਜਿਹਾ ਵਿਸ਼ਾ ਨਹੀਂ ਰਿਹਾ ਜਿਹੜਾ ਉਹਨਾਂ ਨੇ ਨਾ ਛੋਹਿਆ ਹੋਵੇ। ਕੀ ਕਹਿਣਾ ਚਾਹੁੰਦੇ ਇਸ ਬਾਰੇ?
ਦੇਖੋ, ਜਦੋਂ ਆਪਾਂ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਦੀ ਗੱਲ ਕਰਦੇ ਹਾਂ ਤਾਂ ਇਹ ਸੁਭਾਵਿਕ ਹੈ ਕਿ ਪੰਥਕ ਮਾਮਲਾ ਹੈ ਔਰ ਪੰਥਕ ਮਾਮਲਾ ਦੇ ਚੱਲਦਿਆਂ ਇਸ ਵੇਲੇ ਦੋ ਅਕਾਲੀ ਦਲ ਹੈ, ਇੱਕ ਦੀ ਅਗਵਾਈ ਸੁਖਬੀਰ ਸਿੰਘ ਬਾਦਲ ਕਰ ਰਿਹਾ ਹੈ, ਦੂਜੇ ਦੀ ਅਗਵਾਈ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੁਣੀ ਕਰ ਰਹੇ ਹੈ।
ਜੀ, ਹੂੰ
ਜੇ ਆਪਾਂ ਪੰਥਕ ਇਕੱਠ ਦੀ ਗੱਲ ਕਰੀਏ, ਕਮਾਲ ਦੀ ਗੱਲ ਇਹ ਹੈ ਕਿ ਸੁਖਬੀਰ ਬਾਦਲ ਉਹਨਾਂ ਜਿੱਦਾਂ ਦਾ ਜ਼ਿਕਰ ਕੀਤਾ, ਮੈਂ ਵੀ ਸੁਣਿਆ, ਕਹਿੰਦੇ ਵੀ ਮੈਂ ਚੌਦਾਂ ਪੰਦਰਾਂ ਸਾਲ ਤੋਂ ਲਗਾਤਾਰ ਸੰਤ ਲੌਂਗੋਵਾਲ ਦੀ ਬਰਸੀ ਤੇ ਆ ਰਿਹਾ, ਕਹਿੰਦੇ ਮੈਂ ਨਹੀਂ ਇੰਨਾ ਵੱਡਾ ਇਕੱਠ ਦੇਖਿਆ, ਬਹੁਤ ਵੱਡਾ ਇਕੱਠ ਹੈ। ਦੂਜੇ ਪਾਸੇ ਜਿਹੜੇ ਅਕਾਲੀ ਦਲ ਦੀ ਅਗਵਾਈ ਗਿਆਨੀ ਹਰਪ੍ਰੀਤ ਸਿੰਘ ਹੁਣੀ ਕਰ ਰਹੇ ਹੈ, ਉਹ ਇਹ ਕਹਿ ਰਹੇ ਹੈ ਕਿ ਅੱਜ ਸੁਨੇਹਾ ਦੇਤਾ ਤੁਸੀਂ ਕਿ ਪੰਥਕ ਧਿਰਾਂ ਕਿਹੜੇ ਅਕਾਲੀ ਦਲ ਨਾਲ ਹੈ। ਸੋ ਲੱਗਦਾ ਇਹ ਹੈ ਕਿ ਅੱਜ ਪੰਜਾਬ ਦੀ ਸਮੁੱਚੀ ਰਾਜਨੀਤੀ ਤੇ ਜਿਹੜਾ ਹੈਗਾ ਪੰਥਕ ਧਿਰਾਂ ਛਾਈਆਂ ਹੋਈਆਂ ਸੀ, ਚਾਹੇ ਸੁਖਬੀਰ ਸਿੰਘ ਬਾਦਲ ਦੀ ਗੱਲ ਕਰ ਲਓ ਤੇ ਚਾਹੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਗੱਲ ਕਰ ਲਓ। ਕਿਧਰੇ ਇਹ ਵੀ ਲੱਗਦਾ ਜਦੋਂ ਵਾਰ-ਵਾਰ ਇਹ ਜ਼ਿਕਰ ਕੀਤਾ ਜਾਂਦਾ ਦੂਜੀਆਂ ਵਿਰੋਧੀ ਧਿਰਾਂ ਵੱਲੋਂ ਵੀ ਅਕਾਲੀ ਦਲ ਨੂੰ ਖੇਤਰੀ ਪਾਰਟੀ ਦੇ ਤੌਰ ਤੇ, ਬੇਸ਼ੱਕ ਆਪਸ ਵਿੱਚ ਵਖਰੇਵੇਂ ਆ ਗਏ ਹੈ, ਪਰ ਲੱਗਦਾ ਇਹ ਹੈ ਕਿ ਪੰਜਾਬੀ ਕਹਿ ਲਓ, ਕਿਸਾਨ ਕਹਿ ਲਓ, ਪੰਥਕ ਧਿਰਾਂ ਕਹਿ ਲਓ, ਉਹ ਸ਼੍ਰੋਮਣੀ ਅਕਾਲੀ ਦੀ ਮਜ਼ਬੂਤੀ ਚਾਹੁੰਦੀਆਂ। ਸ਼੍ਰੋਮਣੀ ਅਕਾਲੀ ਦਲ ਕਿਹੜਾ ਹੋਏਗਾ ਇਹਦੇ ਬਾਰੇ ਤਾਂ ਦੇਖੋ ਆਪਣਾ ਆਪਣੀ ਜਗ੍ਹਾ ਤੇ ਦਾਅਵੇ ਹੈ। ਅੱਜ ਜਿੱਦਾਂ ਕਿਹਾ ਗਿਆ ਸੁਖਬੀਰ ਬਾਦਲ ਉਹਨਾਂ ਵੱਲੋਂ, ਉਸ ਮੁੱਦੇ ਦਾ ਆਪਾਂ ਜ਼ਿਕਰ ਕਰਾਂਗੇ, ਬਹੁਤ ਸਾਰੀਆਂ ਗੱਲਾਂ ਉਹਨਾਂ ਨੇ ਕੀਤੀਆਂ।
ਜੀ ਬਿਲਕੁਲ।
ਤੇ ਦੂਜੇ ਪਾਸੇ ਜੇ ਆਪਾਂ ਅਕਾਲੀ ਦਲ ਦੀ ਗੱਲ ਕਰੀਏ ਤਾਂ ਦੂਜਾ ਜਿਹੜਾ ਧੜਾ ਉਹਨਾਂ ਨੇ ਵੀ ਇਹੀ ਕਿਹਾ ਕਿ ਜੀ ਅਸਲ ਅਕਾਲੀ ਦਲ ਜਿਹਦੀ ਅਗਵਾਈ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੁਣੀ ਕਰ ਰਿਹਾ, ਇਹੀ ਅਸਲ ਅਕਾਲੀ ਦਲ ਹੈ। ਜਾਣੀ ਜਿਹੜੀ ਲੀਡਰਸ਼ਿਪ ਹੈ ਉਹ ਤਾਂ ਦਾਅਵੇ ਕਰ ਰਹੀ ਹੈ ਕਿ ਅਸਲ ਅਕਾਲੀ ਦਲ ਕਿਹੜਾ ਹੈ, ਇੱਕ ਹੈ ਜਾਂ ਦੂਜਾ ਹੈ। ਪਰ ਜੇ ਆਪਾਂ ਦੇਖੀਏ, ਪੰਜਾਬੀਆਂ ਦੀ ਗੱਲ ਕਰੀਏ, ਪੰਥਕ ਧਿਰਾਂ ਦੀ ਗੱਲ ਕਰੀਏ, ਕਿਧਰੇ ਲੱਗਦਾ ਹੈ ਕਿ ਦੋਨਾਂ ਧਿਰਾਂ ਨੂੰ ਚੰਗਾ ਵੱਡਾ ਹੁਲਾਰਾ ਔਰ ਦੋਨਾਂ ਧਿਰਾਂ ਦੀਆਂ ਦਾਅਵੇਦਾਰੀਆਂ, ਤਾਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿਧਰੇ ਕਸੂਰਵਾਰ ਜਿਹੜੇ ਹੈਗੇ ਆ ਪੰਥਕ ਆਗੂ ਹੀ ਹੈ, ਪੰਥਕ ਧਿਰਾਂ ਜਾਂ ਪੰਜਾਬੀਆਂ ਦਾ ਕੋਈ ਕਸੂਰ ਨਹੀਂ। ਪੰਜਾਬੀ ਦਾ ਖੇਤਰੀ ਪਾਰਟੀ ਨੂੰ ਪਿਆਰ ਕਰਦੇ ਆ, ਜਿਹਦਾ ਨਾਂ ਸ਼੍ਰੋਮਣੀ ਅਕਾਲੀ ਦਲ ਹੈ, ਉਹਦੀ ਦਾਅਵੇਦਾਰੀ ਸੁਖਬੀਰ ਬਾਦਲ ਕਰ ਰਿਹਾ, ਉਸੇ ਪਾਰਟੀ ਦੀ ਦਾਅਵੇਦਾਰੀ ਗਿਆਨੀ ਹਰਪ੍ਰੀਤ ਸਿੰਘ ਹੁਣੀ ਕਰ ਰਿਹਾ।
ਜੀ।
ਪਰ ਜੇ ਆਪਾਂ ਵੱਖਰੇ ਵੱਖਰੇ ਤੌਰ ਤੇ ਗੱਲ ਕਰੀਏ ਸੁਖਬੀਰ ਸਿੰਘ ਬਾਦਲ ਦੀ, ਜਿੱਦਾਂ ਤੁਸੀਂ ਕਿਹਾ ਕਾਨਫਰੰਸ ਦਾ ਜ਼ਿਕਰ ਕੀਤਾ ਆਪਾਂ, ਜੇ ਉਹਨਾਂ ਦਾ ਜ਼ਿਕਰ ਕਰੀਏ, ਦੇਖੋ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਜਿੱਦਾਂ ਤੁਸੀਂ ਕਿਹਾ ਵੱਖ ਵੱਖ ਮੁੱਦਿਆਂ ਤੇ ਗੱਲ ਕੀਤੀ ਹੈ, ਪਰ ਇਹ ਗੱਲ ਜਿਹੜੀ ਬੀਇੰਗ ਅ ਜਰਨਲਿਸਟ ਮੈਨੂੰ ਸਾਰਿਆਂ ਤੋਂ ਲੱਗਿਆ ਕਿ ਵੀ ਅਹਿਮ ਗੱਲ ਜਿਹੜੀ ਹੈ, ਉਹਨਾਂ ਨੇ ਬੇਸ਼ੱਕ ਸੰਤ ਲੌਂਗੋਵਾਲ ਦੀ ਬਰਸੀ ਤੇ ਸੰਤ ਲੌਂਗੋਵਾਲ ਨੂੰ ਦੋਨਾਂ ਹੀ ਅਕਾਲੀ ਦਲਾਂ ਵੱਲੋਂ ਚੇਤੇ ਗਿਆ ਔਰ ਉਹਨਾਂ ਨੂੰ ਸ਼ਰਧਾਂਜਲੀਆਂ ਦਿੱਤੀਆਂ ਗਈਆਂ, ਉਹਨਾਂ ਦੀ ਲੀਡਰਸ਼ਿਪ ਦੀ ਸ਼ਲਾਘਾ ਕੀਤੀ ਗਈ। ਪਰ ਜੇ ਆਪਾਂ ਸੁਖਬੀਰ ਬਾਦਲ ਉਹਨਾਂ ਦੀ ਕਾਨਫਰੰਸ ਦੀ ਇੱਕ ਪੋਲੀਟੀਕਲ ਤੌਰ ਤੇ ਗੱਲ ਕਰੀਏ, ਮੈਨੂੰ ਇਹ ਲੱਗਦਾ ਕਿ ਸਭ ਤੋਂ ਵੱਡੀ ਗੱਲ ਸੁਖਬੀਰ ਬਾਦਲ ਨੇ ਅੱਜ ਜਿਵੇਂ ਹੁੰਦਾ ਸਤਾਈ ਵਿਧਾਨ ਸਭਾ ਦੀਆਂ ਚੋਣਾਂ ਲਈ ਬਿਗਲ ਵਜਾ ਦਿੱਤਾ।
ਜੀ।
ਮੈਂ ਤਾਂ ਪਹਿਲੀ ਵਾਰ ਸੁਣਿਆ ਕਿ ਜਦੋਂ ਉਹਨਾਂ ਨੇ ਗੱਲ ਕੀਤੀ ਹੈ, ਉਹ ਕਹਿੰਦੇ ਦੇਖੋ ਅਗਲੀ ਵਾਰ ਜਿਹੜੀ ਸਤਾਈ ਦੀ ਇਲੈਕਸ਼ਨ ਆ ਰਹੀਆਂ ਉਹਦੇ 'ਚ ਅਕਾਲੀ ਦਲ ਦੀ ਸਰਕਾਰ ਬਣਾਓ, ਕਹਿੰਦੇ ਫਿਰ ਦੇਖੋ ਉਹਨਾਂ ਲੋਕਾਂ ਦੇ ਮੁੱਦਿਆਂ ਦੀ ਗੱਲ ਵੀ ਕੀਤੀ ਹੈ। ਕਿਸਾਨੀ ਦਾ ਜਿਹੜਾ ਦਰਦ ਹੈ, ਦੇਖੋ ਅਕਾਲੀ ਦਲ ਤਾਂ ਵੈਸੇ ਹੈ ਹੀ ਕਿਸਾਨਾਂ ਦੀ ਪਾਰਟੀ, ਦੇ ਬਾਰੇ ਕੋਈ ਦੋ ਰਾਏ ਨਹੀਂ, ਪਰ ਇੱਕ ਅਹਿਸਾਸ ਜਿਹੜਾ ਹੈਗਾ ਉਸ ਲੀਡਰਸ਼ਿਪ ਦੇ ਮੂੰਹ ਤੋਂ ਨਿਕਲਦਾ ਵੀ ਪਤਾ ਲੱਗਦਾ ਇਸ ਗੱਲ ਦਾ।
ਜੀ।
ਕੀ ਕਿਹਾ ਸੁਖਬੀਰ ਬਾਦਲ ਉਹਨਾਂ ਨੇ? ਕਹਿੰਦੇ ਦੇਖੋ ਜਿਹੜੀ ਮੌਜੂਦਾ ਸਰਕਾਰ ਆਏ ਤਾਂ ਤੁਹਾਨੂੰ ਨਵੇਂ ਟਿਊਬਵੈੱਲ ਕਨੈਕਸ਼ਨ ਦੇ ਨਹੀਂ ਰਹੀ, ਅਕਾਲੀ ਦਲ ਦੀ ਸਰਕਾਰ ਕਹਿੰਦੇ ਆ ਲੈਣ ਦਿਓ, ਤੁਹਾਨੂੰ ਨਵੇਂ ਟਿਊਬਵੈੱਲ ਕਨੈਕਸ਼ਨ ਖੋਲ੍ਹ ਦਿਆਂਗੇ। ਯਾਨੀ ਕਿਸਾਨ ਲਈ ਸਭ ਤੋਂ ਇੱਕ ਵੱਡੀ ਪਿਆਰੀ ਗੱਲ ਇਹ ਹੈ ਕਿ ਕੀ ਖੇਤੀ ਟਿਊਬਵੈੱਲ ਨਵੇਂ ਖੁੱਲ੍ਹ ਸਕਦੇ ਆ।
ਹੂੰ
ਉਹਦਾ ਸੱਦਾ ਅੱਜ ਸੁਖਬੀਰ ਬਾਦਲ ਉਹਨਾਂ ਨੇ ਆਪਣੀ ਕਾਨਫਰੰਸ 'ਚ ਦਿੱਤਾ ਕਿ ਸਾਡੀ ਸਰਕਾਰ ਬਣ ਲੈਣ ਦਿਓ, ਤੁਹਾਡੇ ਖੇਤੀ ਟਿਊਬਵੈੱਲ ਜਿਹੜੇ ਨਵੇਂ ਅਸੀਂ ਖੋਲ੍ਹ ਦਿਆਂਗੇ, ਲਓ ਜਿੰਨੇ ਲੈਣੇ ਆ। ਕਹਿੰਦੇ ਸਾਰੇ ਚਾਅ ਪੂਰੇ ਕਰ ਦਿਆਂਗੇ, ਆਪਣੇ ਅੰਦਾਜ਼ 'ਚ ਕਿਹਾ ਸੁਖਬੀਰ ਬਾਦਲ ਉਹਨਾਂ ਨੇ। ਇਕੱਲਾ ਕਿਸਾਨਾਂ ਦੀ ਗੱਲ ਨਹੀਂ ਕੀਤੀ, ਉਹਨਾਂ ਨਾਲ ਹੀ ਜਿਹੜਾ ਆਮ ਲੋਕਾਂ ਦੀ ਕਹਿ ਲਈਏ, ਗਰੀਬ ਲੋਕਾਂ ਦੀ ਗੱਲ ਕਰ ਲਈਏ, ਉਹ ਵੀ ਕੀਤੀ। ਉਹਨਾਂ ਨੇ ਕਿਹਾ ਕਿ ਜਿਹੜੀ ਇਸ ਵੇਲੇ ਕੋਈ ਰਾਹਤ ਮਿਲਦੀ ਹੈ ਤਾਂ ਕਹਿੰਦੇ ਕੇਂਦਰ ਦੀ ਸਕੀਮ ਹੈ, ਅਕਾਲੀ ਦਲ ਦੀ ਸਰਕਾਰ ਆਏ ਆਟਾ ਦਾਲ ਸਕੀਮ ਕਹਿੰਦੇ ਅਸੀਂ ਲਾਗੂ ਕਰਾਂਗੇ, ਜਿਹੜੀ ਪਹਿਲੀ ਸਾਡੀ ਅਕਾਲੀ ਦਲ ਦੀ ਸਰਕਾਰ ਸੀ ਉਸ ਵੇਲੇ ਸੀ, ਅਸੀਂ ਵਾਪਸ ਲੈ ਕੇ ਆਵਾਂਗੇ ਉਸ ਸਕੀਮ ਨੂੰ। ਵਿਦਿਆਰਥੀਆਂ ਦੀ ਗੱਲ ਕੀਤੀ ਹੈ, ਬੱਚਿਆਂ ਦੀ ਗੱਲ ਕੀਤੀ ਹੈ, ਕਹਿੰਦੇ ਸਾਈਕਲ ਜਿਹੜੇ ਸਕੂਲਾਂ ਜਿਵੇਂ ਪਹਿਲਾਂ ਸਕੀਮ ਸੀ ਉਸੇ ਤਰੀਕੇ ਨਾਲ ਬੱਚਿਆਂ ਨੂੰ ਸਕੂਲਾਂ 'ਚ ਸਾਈਕਲ ਦਿੱਤੇ ਜਾਣਗੇ।
ਜੀ। ਹੂੰ
ਜਿਹੜੀਆਂ ਪਛੜੀਆਂ ਸ਼੍ਰੇਣੀਆਂ ਜਾਂ ਅਨੁਸੂਚਿਤ ਜਾਤੀਆਂ ਦੇ ਜਿਹੜੇ ਵਿਦਿਆਰਥੀ ਹੈ ਉਹਨਾਂ ਦੇ ਵਜ਼ੀਫੇ ਵੀ ਅਸੀਂ ਆਉਣ ਸਾਰ ਖੋਲ੍ਹ ਦਿਆਂਗੇ।
ਜੀ।
ਯਾਨੀ ਸੁਖਬੀਰ ਬਾਦਲ ਉਹਨਾਂ ਨੇ ਅੱਜ ਬਿਗਲ ਵਜਾਤਾ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦਾ ਕਿ ਤੁਸੀਂ ਸਾਨੂੰ ਲੈ ਕੇ ਤਾਂ ਆਓ, ਦੇਖੋ ਅਸੀਂ ਕਿਵੇਂ ਤੁਹਾਡੇ ਚਾਅ ਪੂਰੇ ਕਰਦੇ ਹਾਂ।
ਹੂੰ
ਔਰ ਉਹਨਾਂ ਨੇ ਇੱਕ ਗੱਲ ਹੋਰ ਆਪਾਂ ਨੂੰ ਜ਼ਰੂਰ ਕਹਿਣੀ ਬਣਦੀ ਵੀ ਹੈ ਪੋਲੀਟੀਕਲ ਤੌਰ ਤੇ, ਉਹ ਵੀ ਗੱਲ ਉਹ ਹੈਗੀ ਕਿ ਉਹਨਾਂ ਨੇ aamadmiparty ਦੀ ਸਰਕਾਰ ਨੂੰ, ਲੀਡਰਸ਼ਿਪ ਨੂੰ ਟਿਕਾ ਟਿਕਾ ਕੇ ਰਗੜੇ ਲਗਾਏ ਹੈ। ਮੁੱਖ ਮੰਤਰੀ ਭਗਵੰਤ ਮਾਨ ਬਾਰੇ ਜਿਸ ਤਰ੍ਹਾਂ ਦੀ ਭਾਸ਼ਾ ਇਸਤੇਮਾਲ ਕਰਦੇ ਆ, ਉਹ ਅਕਸਰ ਆਪਾਂ ਨੂੰ ਲੋੜ ਨਹੀਂ ਉੱਦਾਂ ਦੀ ਭਾਸ਼ਾ ਦਾ ਇਸਤੇਮਾਲ ਕਰਨ ਦੀ, ਪਰ sukhbirbadal ਹੋਣਾ ਨੇ ਉਸ ਪੱਧਰ ਤੇ ਜਾ ਕੇ ਵੀ ਮੁੱਖ ਮੰਤਰੀ ਭਗਵੰਤ ਮਾਨ ਬਾਰੇ ਜਿਹੜੇ ਸ਼ਬਦ ਹੈ ਜਿਹੜੇ ਬੋਲੇ, ਜਿਹੜੇ ਆਮ ਤੌਰ ਤੇ ਇਸ ਤਰ੍ਹਾਂ ਨਹੀਂ ਕਹੇ ਜਾਂਦੇ।
ਹੂੰ ਜੀ ਜੀ
ਫਿਰ ਇਹ ਨਹੀਂ ਨਹੀਂ ਕੇਵਲ ਉਹਨਾਂ ਨੇ ਦੂਜੀ ਲੀਡਰਸ਼ਿਪ ਨੇ kejriwal ਦੀ ਗੱਲ ਕੀਤੀ, ਮਨੀਸ਼ ਸਿਸੋਦੀਆ ਦੀ ਗੱਲ ਕੀਤੀ। ਇਹ ਗੱਲ ਜਿਹੜੀ ਸਾਂਝੀ ਮੈਂ ਕਹਾਂਗਾ ਦੋਨਾਂ ਕਾਨਫਰੰਸਾਂ 'ਚ, ਆਪਾਂ ਦੋਨਾਂ ਦੀਆਂ ਕਾਨਫਰੰਸਾਂ ਸੁਣੀਆਂ ਤੇ ਦੇਖੀਆਂ, ਆਪ ਵਾਲਿਆਂ ਦੀ ਦੋਨੇ ਹੀ ਤਰ੍ਹਾਂ ਨੇ ਆਲੋਚਨਾ ਕੀਤੀ ਹੈ। ਜਿਹੜਾ ਨਵਾਂ akalidal ਜਿਹਦੀ ਅਗਵਾਈ ਆਪਾਂ ਦੱਸਿਆ ਹੀ ਹੈ ਜਿੱਦਾਂ ਹੋ ਰਹੀ ਹੈ, ਨਵੇਂ akalidal ਨੇ ਵੀ ਇਹੀ ਸੱਦਾ ਦਿੱਤਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਬਣਾਈ ਸੀ ਪੰਜਾਬੀਆਂ ਨੇ, kejriwal ਦੀ ਸਰਕਾਰ ਨਹੀਂ ਸੀ ਬਣਾਈ। ਇਹੀ ਗੱਲ sukhbirbadal ਨੇ ਆਪਣੀ ਕਾਨਫਰੰਸ ਤੋਂ ਕਹਿ ਰਹੇ ਆ ਕਿ ਦੇਖੋ ਜੀ, ਸਰਕਾਰ ਮੁੱਖ ਮੰਤਰੀ ਭਗਵੰਤ ਮਾਨ ਦੀ ਤੇ ਮੁੱਖ ਮੰਤਰੀ ਵਜੋਂ ਕੰਮ ਕਰ ਰਿਹਾ kejriwal. ਸੋ ਇਹ ਗੱਲ, ਦੂਜੀ ਗੱਲ ਹੋਰ ਜ਼ਰੂਰ ਕਹਿਣੀ ਬਣਦੀ ਹੈ ਦਰਸ਼ਕਾਂ ਨਾਲ, ਕਿਉਂਕਿ ਲੰਬੀ ਚੌੜੀ ਗੱਲ ਸੀ, ਬੜੀ ਦੇਰ ਦੇ ਇੰਤਜ਼ਾਰ ਦਰਸ਼ਕਾਂ ਨੂੰ ਹੋਈ ਕਿ ਕਾਨਫਰੰਸ 'ਚ ਕੀ ਹੋ ਰਿਹਾ।
ਜੀ ਜੀ
ਉਹ ਤੱਕੜੀ ਦਾ ਮੁੱਦਾ। ਤੱਕੜੀ ਦੇ ਮੁੱਦੇ ਤੇ ਜਿੱਥੇ ਇੱਕ ਪਾਸੇ sukhbirbadal ਹੋਣੀ ਕਹਿ ਰਿਹਾ ਕਿ ਤੱਕੜੀ ਨੂੰ ਤੁਸੀਂ ਪਿਛਲੇ ਲੰਬੇ ਸਮੇਂ ਤੋਂ ਪਿਆਰ ਕਰਦੇ ਆ ਰਹੇ ਹੋ, ਐਤਕੀ ਤੱਕੜੀ ਨੂੰ ਵੋਟਾਂ ਨਾਲ ਭਰ ਦਿਓ, ਦੇਖੋ ਕਿੱਦਾਂ ਸਰਕਾਰ ਬਣਦੀ ਹੈ। ਦੂਜੇ ਪਾਸੇ ਜਿਹੜਾ ਨਵਾਂ akalidal ਹੈ ਉਹ ਸੱਦਾ ਇਸ ਗੱਲ ਦਾ ਦੇ ਰਿਹਾ ਹੈ, sukhbirbadal ਉਹਨਾਂ ਨੂੰ ਕਹਿ ਰਿਹਾ ਕਿ ਦੇਖੋ ਤੁਸੀਂ ਸੁਰਜੀਤ ਸਿੰਘ ਬਰਨਾਲਾ ਤੋਂ ਸਬਕ ਲਓ, ਜਦੋਂ ਬਾਦਲ ਔਰ ਬਰਨਾਲਾ ਦੀ ਲੜਾਈ ਪੈ ਗਈ ਤਾਂ ਅਖੀਰ 'ਚ ਬਰਨਾਲਾ ਉਹਨਾਂ ਤੱਕੜੀ ਚੋਣ ਨਿਸ਼ਾਨ ਆਪਣੇ ਆਪ ਹੀ ਆਫਰ ਕਰਤੀ ਸੀ ਬਾਦਲ ਉਹਨਾਂ ਨੂੰ ਦੇਣ ਦੀ। ਕਹਿੰਦੇ ਅੱਜ ਮੌਕਾ ਆ ਗਿਆ ਕਿ sukhbirbadal ਨੂੰ ਵੀ ਚਾਹੀਦਾ ਕਿ ਤੱਕੜੀ ਚੋਣ ਨਿਸ਼ਾਨ ਉਸ akalidal ਨੂੰ ਦੇਵੇ ਜਿਹਦੀ ਅਗਵਾਈ ਗਿਆਨੀ ਹਰਪ੍ਰੀਤ ਸਿੰਘ ਕਰ ਰਿਹਾ।
ਹੂੰ
ਸੋ ਅੱਜ ਪਹਿਲਾ ਮੌਕਾ ਆਇਆ ਸੰਤ ਹਰਚੰਦ ਸਿੰਘ ਲੌਂਗੋਵਾਲ ਦਾ, ਜਿੱਥੇ ਪੋਲੀਟੀਕਲ ਗੱਲਾਂ ਵੀ ਹੋਈਆਂ, ਧਾਰਮਿਕ ਗੱਲਾਂ ਵੀ ਹੋਈਆਂ, ਔਰ ਖਾਸ ਤੌਰ ਤੇ ਮੈਂ ਇਹ ਵੀ ਕਹਾਂਗਾ ਗਿਆਨੀ ਹਰਪ੍ਰੀਤ ਸਿੰਘ ਨੇ ਪੰਜਾਬ ਦੇ ਮੁੱਦਿਆਂ ਦਾ ਵੀ ਜ਼ਿਕਰ ਕੀਤਾ ਬੜਾ ਜੋਸ਼ ਦੇ ਨਾਲ ਔਰ ਬੜੀ ਹਲੀਮੀ ਦੇ ਨਾਲ ਵੀ ਮੈਂ ਕਹਾਂਗਾ। ਉਹਨੇ ਚੰਡੀਗੜ੍ਹ ਦੀ ਗੱਲ ਕੀਤੀ ਹੈ, ਉਹਨਾਂ ਦਰਿਆਵਾਂ ਦੀ ਗੱਲ ਕੀਤੀ ਹੈ, ਉਹਨਾਂ ਧਾਰਮਿਕ ਮਾਮਲਿਆਂ ਦੀ ਗੱਲ ਕੀਤੀ ਹੈ, ਉਹਨਾਂ ਨੇ ਵੱਧ ਅਧਿਕਾਰਾਂ ਦੀ ਗੱਲ ਕੀਤੀ ਹੈ, ਉਹਨਾਂ ਨੇ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕੀਤੀ ਹੈ। ਇਹ ਜਾਣੀ ਮਾਮਲੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਪੇਸ਼ ਕਰਕੇ ਦੱਸਿਆ ਕਿ ਨਵਾਂ akalidal ਆਉਣ ਵਾਲੇ ਦਿਨ ਕਿਹੜੇ ਮੁੱਦਿਆਂ ਤੇ ਪੰਜਾਬ ਦੇ ਲੋਕਾਂ ਨੂੰ ਸੱਦਾ ਦੇਗਾ ਲੜਾਈ ਲੜਨ ਦਾ ਔਰ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦਾ।
ਜੀ ਜੀ
ਜੀ
ਜੀ ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਅੱਜ ਦਾ ਬਹੁਤ ਹੀ ਜ਼ਿਆਦਾ ਭਖਦਾ ਮੁੱਦਾ ਹੈ ਕਿ ਦਿੱਲੀ ਦੀ ਮੁੱਖ ਮੰਤਰੀ ਹੈ ਜੋ ਨਵੇਂ ਮੁੱਖ ਮੰਤਰੀ ਹੈ ਰੇਖਾ ਗੁਪਤਾ, ਉਹਨਾਂ ਦੇ ਉੱਪਰ ਹਮਲਾ ਹੋਇਆ ਹੈ, ਜਿਸ ਦੀ ਚੌ ਪਾਸਿਓਂ ਨਿੰਦਾ ਵੀ ਹੋ ਰਹੀ ਹੈ। ਸੋ ਅਜਿਹੇ ਸਮੇਂ ਦੇ ਵਿੱਚ ਹੁਣ ਜਿਹੜੀ bjp ਦੀ ਲੀਡਰਸ਼ਿਪ ਆ ਉਹ ਇਹ ਵੀ ਕਹਿ ਰਹੀ ਹੈ ਕਿ ਇਹ ਵਿਰੋਧੀਆਂ ਦਾ ਕੰਮ ਹੈ। ਹਾਲਾਂਕਿ ਉਸ ਵਿਅਕਤੀ ਨੂੰ, ਦੋਸ਼ੀ ਨੂੰ ਫੜ ਵੀ ਲਿਆ ਗਿਆ ਹੈ, ਉਸ ਦੀ ਗੁਜਰਾਤ ਦੇ ਰਹਿਣ ਵਾਲੇ ਦੇ ਵਜੋਂ ਉਸ ਦੀ ਪਹਿਚਾਣ ਵੀ ਹੋਈ ਹੈ। ਸੋ ਤੁਸੀਂ ਇਸ ਮਸਲੇ ਤੇ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਕਿਸੇ ਦੇ ਉੱਪਰ ਇਸ ਤਰ੍ਹਾਂ ਹੱਥ ਚੁੱਕਣਾ, ਹਮਲਾ ਕਰਨਾ ਤਾਂ ਬਹੁਤ ਨਿੰਦਨਯੋਗ ਹੈ, ਪਰ ਇਸ ਤੇ ਸਿਆਸਤ ਸ਼ੁਰੂ ਹੋ ਗਈ ਹੈ ਹੁਣ।
ਜੀ ਐਗਜ਼ੈਕਟ, ਬਿਲਕੁਲ। ਸਿਆਸਤ ਦਾ ਦੇਖੋ ਜੀ, ਸਾਡੇ ਰਾਜਸੀ ਆਗੂ ਰਹਿ ਨਹੀਂ ਸਕਦੇ ਕੋਈ ਮੁੱਦਾ ਹੋਵੇ, ਪਰ ਆਪਾਂ ਜੇ ਬੀਇੰਗ ਏ ਜਰਨਲਿਸਟ ਗੱਲ ਕਰੀਏ, ਦੇਖੋ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਮਹਿਲਾ ਮੁੱਖ ਮੰਤਰੀ ਹੈ। ਮੁੱਖ ਮੰਤਰੀ ਤਾਂ ਚਾਹੇ ਮਰਦ ਵੀ ਹੋਵੇ ਚਾਹੇ ਮਹਿਲਾ ਹੋਵੇ, ਇਸ ਤਰ੍ਹਾਂ ਹੱਥ ਚੁੱਕਣਾ ਮੁੱਖ ਮੰਤਰੀ ਤੇ ਕਿਸੇ ਤਰ੍ਹਾਂ ਵੀ ਵਾਜਬ ਨਹੀਂ ਠਹਿਰਾਇਆ ਜਾ ਸਕਦਾ।
ਹੂੰ
ਜਿੱਦਾਂ ਤੁਸੀਂ ਕਿਹਾ, ਸਾਰੀਆਂ ਵੱਖ ਵੱਖ ਤਰ੍ਹਾਂ ਤਾਂ ਇਹਦੀ ਨਿੰਦਾ ਕਰ ਹੀ ਰਹੀਆਂ। ਇਹ ਇੱਕ ਤਰ੍ਹਾਂ ਦਾ ਜਿਹੜਾ ਰਾਜਸੀ ਤੰਤਰ ਦੀ ਆਪਾਂ ਗੱਲ ਕਰ ਲਈਏ, ਜਮਹੂਰੀਅਤ ਦੀ ਗੱਲ ਕਰ ਲਈਏ, ਉਸ ਤੇ ਵੀ ਬਹੁਤ ਵੱਡਾ ਹਮਲਾ ਹੈ, ਕਿਉਂਕਿ ਮੁੱਖ ਮੰਤਰੀ ਦੇ ਮੂੰਹ ਤੇ ਥੱਪੜ ਮਾਰਨ ਦਾ ਜਿੱਦਾਂ ਦੀ ਗੱਲ ਸਾਹਮਣੇ ਆਈ ਆ ਰਹੀ ਹੈ, ਸੁਣਿਆ ਜਾ ਰਿਹਾ ਹੈ, ਉਸ ਤੋਂ ਲੈ ਕੇ ਜਿਹੜਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿੰਨਾ ਵੱਡਾ ਇੱਕ ਚੁਣੇ ਹੋਏ ਮੁੱਖ ਮੰਤਰੀ ਦੇ ਉੱਤੇ ਇਸ ਤਰੀਕੇ ਨਾਲ ਹਮਲਾ ਹੋਣਾ ਬਹੁਤ ਵੱਡਾ ਨਰਾਦਰ ਹੈ ਜਮਹੂਰੀਅਤ ਦਾ, ਡੈਮੋਕ੍ਰੇਸੀ ਦਾ, ਔਰ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਇਹਦੇ ਬਾਰੇ ਤਾਂ ਕੋਈ ਦੋ ਰਾਏ ਨਹੀਂ। ਪਰ ਅੱਗੇ ਗੱਲ ਜਿਹੜੀ ਹੈਗੀ ਆ ਪੋਲੀਟੀਕਲ ਇਸ਼ੂ ਨੂੰ ਬਣਾਉਣ ਦੀ, ਦੇਖੋ ਵਿਰੋਧੀ ਧਿਰਾਂ ਵੀ ਨਿੰਦਾ ਕਰ ਰਹੀਆਂ, ਪਰ ਉਹ ਇਹ ਵੀ ਕਹਿ ਰਹੀਆਂ ਕਿ ਭਾਜਪਾ ਨੂੰ ਇਹ ਗੱਲ ਨਹੀਂ ਭੁੱਲਣੀ ਚਾਹੀਦੀ ਕਿ ਜਦੋਂ ਅਰਵਿੰਦ kejriwal ਤੇ ਹਮਲਾ ਹੋਇਆ ਸੀ ਤਾਂ ਭਾਜਪਾ ਨੇ ਕਿਹਾ ਸੀ, ਦੇਖੋ ਜੀ ਕਿਤੇ ਆਪਣੇ ਆਪ ਤਾਂ ਨਹੀਂ ਇਹਨੇ ਹਮਲਾ ਕਰਵਾ ਲਿਆ।
ਹੂੰ
ਜਾਣੀ ਉਹ ਕਹਿੰਦੇ ਜੇ ਤਾਂ ਹਮਲਾ ਵਾਕਈ ਹੋਇਆ ਤਾਂ ਸਖਤੀ ਨਾਲ ਕਾਰਵਾਈ ਹੋਣੀ ਚਾਹੀਦੀ ਹੈ, ਪਰ ਇਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਹੋਣੀ ਚਾਹੀਦੀ ਹੈ।
ਜੀ
ਹੁਣ ਭਾਜਪਾ ਕਹਿ ਰਹੀ ਹੈ ਕਿ ਇਹਦੇ ਪਿੱਛੇ ਵਿਰੋਧੀ ਧਿਰਾਂ ਦਾ ਹੱਥ ਹੈ। ਖੈਰ ਜਾਂਚ ਤੋਂ ਬਾਅਦ ਸਾਹਮਣੇ ਆਏਗਾ ਤਾਂ ਜਾਂਚ ਏਜੰਸੀਆਂ ਦੱਸ ਸਕਦੀਆਂ ਕਿ ਕਿਹਦਾ ਹੱਥ ਹੈ ਕਿਹਦਾ ਨਹੀਂ।
ਜੀ ਜੀ
ਇਹ ਗੱਲ ਜ਼ਰੂਰ ਹੈ, ਇੱਕ ਜਿਹੜਾ ਇੱਕ ਥੋੜ੍ਹਾ ਜਿਹਾ ਪੋਜ਼ੀਟਿਵ ਐਂਗਲ ਇਹ ਵੀ ਹੈ ਕਿ ਉਹ ਵਿਅਕਤੀ ਫੜਿਆ ਗਿਆ, ਪੁੱਛਗਿੱਛ ਹੋਈ, ਉਹਦੇ ਨਾਲ ਤੱਥ ਸਾਹਮਣੇ ਆਉਣਗੇ। ਔਰ ਇਹ ਵੀ ਅਸੀਂ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਵਿਅਕਤੀ ਦਾ ਸੰਬੰਧ ਹੈ ਉਹ ਗੁਜਰਾਤ ਨਾਲ ਹੈ ਔਰ ਆਪਣੀ ਕੋਈ ਸ਼ਿਕਾਇਤ ਵਗੈਰਾ ਉਹ ਲੈ ਕੇ ਆਇਆ ਸੀ। ਅਚਾਨਕ ਹੀ ਉਸਨੇ ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਉਹਨੂੰ ਮੌਕੇ ਤੋਂ ਕਾਬੂ ਵੀ ਕਰ ਲਿਆ ਗਿਆ ਔਰ ਪੁਲਿਸ ਦਬੋਚ ਕੇ ਲੈ ਗਈ।
ਜੀ ਜੀ
ਪੁੱਛਗਿੱਛ ਕੀਤੀ ਜਾ ਰਹੀ ਹੈ। ਪਰ ਇਹਦਾ ਇੱਕ ਸਵਾਲ ਇਹ ਵੀ ਉੱਠ ਰਿਹਾ ਕਿ ਭਾਜਪਾ, ਦੇਖੋ ਅਕਸਰ ਆਪਾਂ ਅਨੁਸ਼ਾਸਨ ਦੀ, ਹਿੰਸਾ ਦੀ ਗੱਲ ਕਰਦੇ ਹਾਂ, ਇਹ ਗੱਲ ਕਰਦੇ ਹਾਂ ਕਿ ਗੜਬੜ ਜਿਹੜੀ ਨਹੀਂ ਹੋਣੀ ਚਾਹੀਦੀ, ਔਰ ਆਪਾਂ ਕਹਿੰਦੇ ਕਿ ਰਾਜ ਜਿਹੜਾ ਹੈਗਾ ਸਾਫ ਸੁਥਰਾ, ਅਮਨ ਸ਼ਾਂਤੀ ਰਹਿਣੀ ਚਾਹੀਦੀ। ਹੁਣ ਦਿੱਲੀ ਜਿੱਥੇ ਕੇਂਦਰ ਦੇ ਸਾਰੇ ਮੰਤਰੀ ਬੈਠੇ ਹੋਣ, ਪ੍ਰਧਾਨ ਮੰਤਰੀ ਬੈਠੇ ਹੋਣ, ਗ੍ਰਹਿ ਮੰਤਰੀ ਬੈਠੇ ਹੋਣ, ਔਰ ਸਿੱਧੇ ਤੌਰ ਤੇ ਦਿੱਲੀ ਬਹੁਤ ਸਾਰੇ ਮਾਮਲੇ ਕੇਂਦਰ ਦੇ ਅਧੀਨ ਹੀ ਆਉਂਦੇ ਆ, ਉਸ ਰਾਜ ਦੇ ਵਿੱਚ ਉਸ ਰਾਜ ਦੇ ਮੁੱਖ ਮੰਤਰੀ ਦੇ ਉੱਪਰ ਇਸ ਤਰ੍ਹਾਂ ਦਾ ਹਮਲਾ ਹੋਣਾ ਜਿੱਥੇ ਨਿੰਦਨੀय ਹੈ, ਉੱਥੇ ਚਿੰਤਾ ਦਾ ਕਾਰਨ ਵੀ ਹੈ। ਇਹਦੀ ਤਹਿ ਤੱਕ ਜਾਣ ਦੀ ਲੋੜ ਹੈ ਕਿ ਕਿਸ ਪੱਧਰ ਤੇ ਸੁਰੱਖਿਆ ਦੀ ਅਵਗਿਆ ਹੋਈ ਹੈ, ਅਣਗਹਿਲੀ ਹੋਈ ਹੈ, ਕਿਉਂ ਇਹ ਵਰਤਾਰਾ ਵਾਪਰਿਆ, ਕਿਸੇ ਦੀ ਇਸ ਤਰ੍ਹਾਂ ਦੀ ਹਿੰਮਤ ਜਾਂ ਜ਼ਰੂਰਤ ਨਹੀਂ ਹੋਣੀ ਚਾਹੀਦੀ ਸੀ। ਅਕਸਰ ਜੇ ਕੋਈ ਵਿਅਕਤੀ ਸੋਚ ਸਮਝ ਕੇ ਆਇਆ ਤਾਂ ਕਿਉਂ ਏਡੀ ਵੱਡੀ ਗੱਲ ਹੋ ਗਈ, ਕਿਉਂ ਨਹੀਂ ਮੌਕੇ ਤੋਂ ਪਹਿਲਾਂ ਉਸ ਨੂੰ ਕਾਬੂ ਕੀਤਾ ਗਿਆ?
ਜੀ ਜੀ
ਔਰ ਬਹੁਤ ਸਾਰੇ ਸਵਾਲ ਹੈ ਜਿਹੜੇ ਆਉਣ ਵਾਲੇ ਦਿਨਾਂ 'ਚ ਵਿਰੋਧੀ ਪਾਰਟੀਆਂ ਤਾਂ ਉਠਾ ਹੀ ਰਹੀਆਂ, ਪਰ ਕਿਧਰੇ ਜਾਂਚ ਦੇ ਨਾਲ ਵੀ ਤੱਥ ਸਾਹਮਣੇ ਆਉਣਗੇ। ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਜਿੱਥੇ ਨਿੰਦਨੀय ਹੈ, ਮਾੜਾ ਵਰਤਾਰਾ ਹੈ, ਉੱਥੇ ਸਾਡੀ ਜਿਹੜੀ ਰਾਸ਼ਟਰੀ ਤੰਤਰ ਜਿਹੜੀ ਹੈ ਉਹਦੇ ਤੇ ਬਹੁਤ ਵੱਡੇ ਸਵਾਲ ਉੱਠਦੇ ਕਿ ਦਿੱਲੀ 'ਚ ਮੁੱਖ ਮੰਤਰੀ ਤੇ ਇਦਾਂ ਦੀ ਘਟਨਾ ਵਾਪਰ ਜੇ, ਇਸ ਤੋਂ ਮਾੜੀ ਗੱਲ ਕੀ ਹੋ ਸਕਦੀ ਹੈ?
ਜੀ ਜੀ
ਤੇ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਵੀ ਇੱਕ ਵੱਡੇ ਚਿੰਤਾ ਦੇ ਸਵਾਲ ਜਿਹੜੇ ਹੈਗੇ ਇਸ ਮਾਮਲੇ ਨੂੰ ਲੈ ਕੇ ਖੜੇ ਹੁੰਦੇ ਨਜ਼ਰ ਆ ਰਹੇ। ਜੀ
ਜੀ ਸਿੱਧੂ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਪ ਰਾਸ਼ਟਰਪਤੀ ਦਾ ਕਰਾਂਗੇ। ਆਪਾਂ ਜਾਣਦੇ ਹਾਂ ਕਿ ਧਨਖੜ ਸਾਹਿਬ ਦੇ ਅਸਤੀਫੇ ਤੋਂ ਬਾਅਦ ਲਗਾਤਾਰ ਉਪ ਰਾਸ਼ਟਰਪਤੀ ਦੀ ਚੋਣ ਨੂੰ ਲੈ ਕੇ ਚਰਚਾਵਾਂ ਸਨ। ਸੋ ਅਹੁਦੇ ਲਈ ਨਾਮਜ਼ਦਗੀ ਹੋ ਗਈ ਹੈ। ਐਨਡੀਏ ਤੋਂ ਜਿਹੜੇ ਉਮੀਦਵਾਰ ਨੇ ਸੀ ਪੀ ਰਾਧਾ ਕ੍ਰਿਸ਼ਨਨ, ਉਹਨਾਂ ਨੇ ਪੱਤਰ ਦਾਖਲ ਕਰ ਦਿੱਤਾ। ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ, ਜਿਹੜਾ ਰਾਧਾ ਕ੍ਰਿਸ਼ਨ ਹੈਗੇ ਆ, ਉਹ ਜਿਹੜੀ ਹਾਕਮ ਧਿਰ ਹੈ, ਹਾਕਮ ਧਿਰ ਦੀ ਨੁਮਾਇੰਦਗੀ ਕਰਦੇ ਆ ਉਪ ਰਾਸ਼ਟਰਪਤੀ ਦੇ ਅਹੁਦੇ ਲਈ। ਨੌਂ ਸਤੰਬਰ ਨੂੰ ਜਿੱਦਾਂ ਆਪਾਂ ਗੱਲ ਕਰ ਰਹੇ ਹਾਂ, ਵੋਟਾਂ ਪੈਣਗੀਆਂ ਔਰ ਰਿਜ਼ਲਟ ਸਾਹਮਣੇ ਆਉਣਗੇ। ਪਰ ਇੱਕ ਜਿਹੜੀ ਦਿਲਚਸਪ ਗੱਲ ਇਹ ਹੈ ਕਿ ਦੇਖੋ, ਰਾਧਾ ਕ੍ਰਿਸ਼ਨ ਦੇ ਨਾਲ ਜਿਹੜਾ ਹੈਗਾ ਪ੍ਰਧਾਨ ਮੰਤਰੀ ਨਰਿੰਦਰ modi ਉਹਨਾਂ ਦੇ ਕਾਗਜ਼ ਦਾਖਲ ਕਰਾਉਣ ਲਈ ਗਏ।
ਹੂੰ
ਇੱਕ ਆਪਣੇ ਆਪ 'ਚ ਬਹੁਤ ਵੱਡਾ ਸੁਨੇਹਾ ਹੁੰਦਾ। ਦੇਖੋ, ਇਹ ਆਮ ਲੋਕਾਂ ਦੀ ਚੋਣ ਤਾਂ ਹੈ ਨਹੀਂ, ਪਾਰਲੀਮੈਂਟ ਲੋਕਾਂ ਨੇ ਜਿਹੜੇ ਵੋਟਰਾਂ ਨੇ ਵੋਟ ਪਾਉਣੀ ਆ, ਜਿਹੜੀ ਵਿਧਾਨ ਸਭਾ ਪਾਰਲੀਮੈਂਟ ਨਾਲ ਜਿਹੜੇ ਜੁੜੇ ਹੋਏ ਲੋਕ ਹੈ ਉਹ ਵੋਟ ਕਰਨਗੇ। ਪਰ ਇਸ ਮਾਮਲੇ 'ਚ ਪ੍ਰਧਾਨ ਮੰਤਰੀ ਨੇ ਸਪਸ਼ਟ ਤੌਰ ਤੇ ਸੁਨੇਹਾ ਦਿੱਤਾ ਹੈ ਪਾਰਲੀਮੈਂਟ ਮੈਂਬਰਾਂ ਨੂੰ, ਜਾਣੀ ਸੰਵਿਧਾਨਿਕ ਸੰਸਥਾਵਾਂ ਨੂੰ, ਕਿ ਆਹ ਨੇਤਾ ਹੈ ਜਿਸ ਦੀ ਅਸੀਂ ਚਾਹੁੰਦੇ ਹਾਂ ਚੋਣ ਹੋਣੀ ਚਾਹੀਦੀ, ਆਉਣਾ ਚਾਹੀਦਾ। ਰਾਧਾ ਕ੍ਰਿਸ਼ਨਨ ਦੇ ਨਾਲ ਖੜੇ ਹੋਣਾ ਔਰ ਪ੍ਰਧਾਨ ਮੰਤਰੀ ਵੱਲੋਂ ਨਾਮਜ਼ਦਗੀ ਪੱਤਰ ਦਾਖਲ ਕਰਾਉਣ ਜਾਣਾ ਆਪਣੇ ਆਪ 'ਚ ਇੱਕ ਸੁਨੇਹਾ ਇਸ ਗੱਲ ਦਾ। ਦੂਜੇ ਪਾਸੇ ਵਿਰੋਧੀ ਧਿਰ, ਉਹਨਾਂ ਨੇ ਵੀ ਜਸਟਿਸ ਰੈਡੀ ਉਹਨਾਂ ਨੂੰ ਤਿਆਰ ਕੀਤਾ ਇਸ ਅਹੁਦੇ ਦੇ ਉਮੀਦਵਾਰ ਲਈ, ਉਹਨਾਂ ਨੇ ਅੱਜ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਨੇ ਆ। ਦੇਖੋ, ਨਤੀਜੇ ਤਾਂ ਨੌਂ ਜਿਹੜਾ ਸਤੰਬਰ ਹੈ ਜਦੋਂ ਵੋਟਾਂ ਪੈਣਗੀਆਂ ਨਤੀਜੇ ਸਾਹਮਣੇ ਆਉਣਗੇ, ਪਰ ਪੱਲਾ ਜੇ ਆਪਾਂ ਜਰਨਲਿਸਟ ਦੇਖੀਏ, ਜਿਹੜੀ ਹਾਕਮ ਧਿਰ ਹੈ ਸਾਫ਼ ਤੌਰ ਤੇ ਦਾ ਪੱਲਾ ਭਾਰੀ ਨਜ਼ਰ ਆ ਰਿਹਾ। ਫਿਰ ਵੀ ਇਹ ਇੱਕ ਵਿਰੋਧੀ ਧਿਰ ਨੇ ਇੱਕ ਚੁਣੌਤੀ ਦੇਣ ਦੀ ਕੋਸ਼ਿਸ਼ ਜ਼ਰੂਰ ਕੀਤੀ ਹੈ ਕਿ ਇਸ ਤਰ੍ਹਾਂ ਸਰਬਸੰਮਤੀ ਨਾਲ ਨਹੀਂ ਜਾਣ ਦਿਆਂਗੇ, ਵਿਰੋਧ ਹੈ ਤਾਂ ਫਿਰ ਵਿਰੋਧੀ ਹੈ।
ਜੀ
ਜੀ
ਜੀ ਸਿੱਧੂ ਸਾਹਿਬ, ਅੱਗੇ ਗੱਲ ਕਰਾਂਗੇ National Highway Authority of India ਯਾਨੀ ਕਿ ਐਨ ਐਚ ਏ ਆਈ ਦੇ ਪੰਜਾਬ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਸੰਸਦੀ ਕਮੇਟੀ ਨੇ ਤਲਬ ਕੀਤਾ ਹੈ। ਤਲਬ ਕਰਨ ਦਾ ਕਾਰਨ ਹੈ ਕਿ ਜਿਹੜੇ ਨਵੇਂ ਨੈਸ਼ਨਲ ਹਾਈਵੇ ਬਣੇ ਨੇ ਉਹਨਾਂ ਦੇ ਉੱਪਰ ਪਾਣੀ ਦੀ ਨਿਕਾਸੀ ਕਿਸੇ ਤਰੀਕੇ ਦੀ ਨਹੀਂ ਹੈ, ਜਿਸ ਕਰਕੇ ਵੱਡੀ ਸਮੱਸਿਆ ਆ ਰਹੀ ਹੈ ਫਸਲ ਨੂੰ। ਇਸ ਕਰਕੇ ਕਿਸਾਨਾਂ ਦੀ ਫਸਲ ਹੈ ਜਿਹੜੀ ਉਹ ਖਰਾਬ ਹੋ ਰਹੀ ਹੈ, ਕਿਉਂਕਿ ਸਾਰੇ ਦਾ ਸਾਰਾ ਪਾਣੀ ਦਾ ਵਹਾਅ ਉਧਰ ਨੂੰ ਹੋ ਜਾਂਦਾ ਹੈ। ਸੋ ਤਲਬ ਕੀਤਾ ਗਿਆ, ਦੋ ਸਤੰਬਰ ਨੂੰ ਬੁਲਾਇਆ ਵੀ ਹੈ। ਭਾਰਤਮਾਲਾ ਦੇ ਪ੍ਰੋਜੈਕਟ ਵੀ ਕਈ ਇਹਦੇ ਤਹਿਤ ਇਸ ਅੰਡਰ ਆਉਣਗੇ। ਕਿਵੇਂ ਦੇਖਦੇ ਹੋ, ਕਿਉਂਕਿ ਕਿਤੇ ਨਾ ਕਿਤੇ ਇਹ ਚੀਜ਼ ਕਿਸਾਨਾਂ ਦੇ ਲਈ ਵੱਡੀ ਹੈ ਕਿ ਇਸ ਖਿਲਾਫ ਕਮ ਸੇ ਕਮ ਆਵਾਜ਼ ਉੱਠੀ ਹੈ?
ਦੇਖੋ, ਚਾਹੇ ਭਾਰਤਮਾਲਾ ਅਧੀਨ ਆਉਂਦੇ ਜਿਹੜੇ ਪ੍ਰੋਜੈਕਟ ਹੈ, ਵੱਡੀਆਂ ਸੜਕਾਂ, ਉਹਨਾਂ ਦਾ ਆਪਾਂ ਜ਼ਿਕਰ ਕਰੀਏ ਜਾਂ ਜਿਹੜੇ ਨੈਸ਼ਨਲ ਹਾਈਵੇ ਜਿਹੜੇ ਤੁਸੀਂ ਜ਼ਿਕਰ ਕਰ ਰਹੇ ਹੋ ਉਹਨਾਂ ਦੀ ਗੱਲ ਕਰੀਏ, ਇੱਕ ਗੱਲ ਜਿਹੜੀ ਬੜੀ ਅਹਿਮ ਆ ਉਹ ਇਹ ਹੈ ਕਿ ਜਿੱਦਾਂ ਆਪਾਂ ਪਹਿਲਾਂ ਵੀ ਇਸ ਮੁੱਦੇ 'ਤੇ ਕਦੇ ਜ਼ਿਕਰ ਕਰਦੇ ਰਹੇ ਹਾਂ, ਉਹ ਇਹ ਹੈ ਕਿ ਇਸ ਵੇਲੇ ਇੱਦਾਂ ਲੱਗਦਾ ਜਿਵੇਂ ਦੋ ਪੰਜਾਬ ਹੁੰਦੇ ਆ। ਇੱਕ ਪੰਜਾਬ ਤਾਂ ਉਹ ਆ ਜਿੱਥੇ ਵੱਡੀਆਂ ਵੱਡੀਆਂ, ਜਿਹਨੂੰ ਪੰਜਾਬੀ 'ਚ ਆਪਾਂ ਕਹੀਏ ਕੋਠਿਆਂ ਜਿਹੜੀਆਂ ਉੱਚੀਆਂ ਉੱਚੀਆਂ ਸੜਕਾਂ ਨਿਕਲ ਰਹੀਆਂ, ਜਿਹੜੀਆਂ ਕਿ ਪੰਜਾਬ ਇੱਦਾਂ ਦਾ ਨਹੀਂ ਸੀ, ਥਾਂ ਥਾਂ 'ਤੇ ਜਿੱਦਾਂ ਦੇ ਪੁਲ ਬਣੇ ਹੋਏ ਆ।
ਹੂੰ
ਔਰ ਕਿਹਾ ਤਾਂ ਇਹ ਜਾ ਰਿਹਾ ਕਿ ਜਿਹੜੀਆਂ ਸੜਕਾਂ ਨਿਕਲ ਰਹੀਆਂ, ਆਮ ਲੋਕਾਂ ਦੀ ਗੱਲ ਹੈ ਜੋ ਸੁਣਨ 'ਚ ਲੋਕ ਆਪਸ ਵਿੱਚ ਚਰਚਾ ਕਰਦੇ ਆ, ਵੱਡੇ ਵੱਡੇ ਪ੍ਰੋਜੈਕਟਾਂ ਨੂੰ ਦੇਖ ਕੇ ਕਹਿੰਦੇ ਜੀ ਇੱਥੇ ਆਮ ਆਦਮੀ ਤਾਂ ਚੜ੍ਹ ਹੀ ਨਹੀਂ ਸਕਦਾ, ਆਮ ਆਦਮੀ ਤਾਂ ਇੱਥੇ ਕੋਈ ਉਹਦਾ ਵਾਸਤਾ ਹੀ ਕੋਈ ਨਹੀਂ, ਇਹ ਤਾਂ ਵਿਸ਼ੇਸ਼ ਤੌਰ 'ਤੇ ਜਿਹੜੇ ਵੱਡੇ ਵੱਡੇ ਕੰਪਨੀਆਂ ਹੈਗੀਆਂ, ਵੱਡੇ ਵੱਡੇ ਪ੍ਰੋਜੈਕਟਾਂ ਨਾਲ ਜੁੜੇ ਹੋਏ ਜਿਹੜੇ ਲੋਕ ਹੈ, ਉਹਨਾਂ ਦੇ ਟਰੱਕ ਜਾਂ ਉਹਨਾਂ ਦੇ ਕਾਰੋਬਾਰ ਚੱਲੇਗਾ, ਸਾਡਾ ਤਾਂ ਕੋਈ ਲੈਣਾ ਦੇਣਾ ਨਹੀਂ। ਪਰ ਬਰਬਾਦ ਹੋ ਰਿਹਾ ਪੰਜਾਬ। ਇਹ ਜ਼ਰੂਰ ਹੈ ਕਿ ਪੰਜਾਬ ਦੀਆਂ ਸੜਕਾਂ ਜਾਂ ਜ਼ਮੀਨ ਲੈਣ ਦੇ ਲਈ ਕੋਈ ਪੈਸੇ ਜ਼ਰੂਰ ਕਿਸਾਨਾਂ ਨੂੰ ਦਿੱਤੇ ਗਏ ਆ। ਜੇ ਜਿਸ ਏਰੀਏ 'ਤੇ ਜੀ ਸੜਕਾਂ ਨਿਕਲੀਆਂ, ਠੀਕ ਹੈ, ਕੁਝ ਕਿਸਾਨਾਂ ਨੂੰ ਪੈਸੇ ਮਿਲੇ, ਉਹ ਵੀ ਜੱਦੋ-ਜਹਿਦ ਕਰਕੇ ਉਹਨਾਂ ਨੇ ਪੈਸੇ ਕਈ ਜਗ੍ਹਾ 'ਤੇ ਵਧਵਾਏ ਵੀ, ਪਰ ਪੈਸੇ ਤਾਂ ਪਏ ਹੁਣ ਇਹ ਕੁਝ ਹੀ ਕਿਸਾਨਾਂ ਦੀਆਂ ਜੇਬਾਂ 'ਚ। ਹੁਣ ਹੋ ਕੀ ਰਿਹਾ, ਜਿੱਦਾਂ ਤੁਸੀਂ ਗੱਲ ਕਰ ਰਹੇ ਹੋ ਕਿ ਵੱਡੀਆਂ ਵੱਡੀਆਂ ਠੱਲਾਂ ਲੱਗ ਗਈਆਂ, ਪਾਣੀ ਜਿਹੜਾ ਕੁਦਰਤੀ ਤੌਰ 'ਤੇ ਪਾਣੀ ਦਾ ਵਹਾਅ ਸੀਗਾ, ਜਿਨ੍ਹਾਂ ਨੇ ਵੀ ਉਹ ਪ੍ਰੋਜੈਕਟ ਤਿਆਰ ਕੀਤੇ ਹੋਣਗੇ, ਜਿੱਥੇ ਵੀ ਬੈਠ ਕੇ ਤਿਆਰ ਕੀਤੇ, ਉਹਨਾਂ ਨੇ ਇਹ ਤਾਂ ਦੇਖਿਆ ਨਹੀਂ ਹੋਣਾ ਕਿ ਜਿਹੜਾ ਪੰਜਾਬ ਹੈ ਉਹਦੀ ਜੋਗ੍ਰਾਫੀ ਕਿਹੋ ਜਿਹੀ ਹੈ, ਉਹਦਾ ਧਰਾਤਲ ਕਿੱਦਾਂ ਦਾ ਹੈ, ਕਿੱਥੋਂ ਦੀ ਸੜਕਾਂ ਨਿਕਲਣੀਆਂ ਚਾਹੀਦੀਆਂ, ਪਾਣੀ ਦਾ ਕੁਦਰਤੀ ਵਹਾਅ ਕਿੱਦਾਂ ਦਾ ਹੈ, ਜੇ ਦਰਿਆਵਾਂ ਦਾ ਪਾਣੀ ਉਛਲਦਾ ਕਿੱਧਰ ਨੂੰ ਜਾਏਗਾ, ਹਿਮਾਚਲ ਤੋਂ ਮੀਂਹ ਪੈ ਕੇ ਹੇਠਾਂ ਨੂੰ ਆਉਂਦੇ ਆ ਤਾਂ ਕੀ ਵਹਾਅ ਦਾ ਪਾਣੀ ਦਾ ਸਿਸਟਮ ਹੋਏਗਾ, ਉਹਦਾ ਕਿਸੇ ਨੇ ਦੇਖਿਆ ਨਹੀਂ। ਆਪਣੇ ਢੰਗ ਤਰੀਕੇ ਨਾਲ ਵੱਡੇ ਵੱਡੇ ਪ੍ਰੋਜੈਕਟ ਤਿਆਰ ਹੋ ਗਏ, ਯਾਨੀ ਵੱਡੇ ਵੱਡੇ ਬੰਨ੍ਹ ਲੱਗੇ ਪਏ ਆ ਪੰਜਾਬ 'ਚ ਥਾਂ ਥਾਂ 'ਤੇ। ਬਿਲਕੁਲ ਸਹੀ ਗੱਲ ਹੈ, ਮੈਂ ਆਪ ਕਈ ਖੇਤਰ ਦੇ ਲੋਕਾਂ ਨਾਲ ਗੱਲ ਕੀਤੀ ਹੈ, ਉਹਨਾਂ ਦਾ ਕਹਿਣਾ ਕਿ ਜੀ ਸਾਡੇ ਆਲੇ ਦੁਆਲੇ ਜਿਹੜੇ ਵੱਡੇ ਵੱਡੇ ਪ੍ਰੋਜੈਕਟ ਬਣ ਗਏ ਆ, ਚਾਹੇ ਭਾਰਤਮਾਲਾ ਦੇ ਨੈਸ਼ਨਲ ਹਾਈਵੇ ਦੀ ਗੱਲ ਕਰ ਲਈਏ, ਉਹਨਾਂ ਦੇ ਚੱਲਦਿਆਂ ਠੱਲਾਂ ਨਾਲ ਪਾਣੀ ਐਸਾ ਲੱਗ ਗਿਆ ਕਿ ਪਾਣੀ ਦੀ ਨਿਕਾਸੀ ਨਹੀਂ ਹੈ, ਉਹ ਪਾਣੀ ਜਿਹੜਾ ਹੈਗਾ ਖੇਤਾਂ 'ਚ ਭਰ ਗਿਆ, ਫਸਲਾਂ ਬਰਬਾਦ ਹੋ ਗਈਆਂ। ਜੇ ਕਿਤੇ ਨਿਕਾਸੀ ਦੇ ਰਸਤੇ ਰੱਖੇ ਵੀ ਗਏ ਆ, ਉਹ ਇਸ ਢੰਗ ਨਾਲ ਰੱਖੇ ਗਏ ਜਿਹੜੇ ਕੁਦਰਤੀ ਵਹਾਅ ਦੇ ਮੁਤਾਬਕ ਨਹੀਂ ਹੈ। ਜਾਣੀ ਉਹਨਾਂ ਨੇ ਦੇਖਿਆ ਕਿ ਇੰਨੇ ਕਿਲੋਮੀਟਰ ਇੰਨੀ ਕੁ ਜਗ੍ਹਾ 'ਤੇ ਜਾ ਕੇ ਇੱਕ ਰਸਤਾ ਦੇ ਦਿਓ, ਉਹ ਚਾਹੇ ਪਾਣੀ ਦਾ ਜਿਹੜਾ ਕੁਦਰਤੀ ਵਹਾਅ ਉੱਧਰ ਨੂੰ ਹੈ ਚਾਹੇ ਨਹੀਂ ਹੈ। ਸੋ ਵੱਡਾ ਉਜਾੜਾ। ਇੱਕ ਗੱਲ ਹੋਰ ਮੈਂ ਇਸ ਮੁੱਦੇ 'ਤੇ ਜ਼ਰੂਰ ਕਹਿਣੀ ਚਾਹਾਂਗਾ, ਸੰਸਦੀ ਕਮੇਟੀ ਦਾ ਹੁਣ ਪਤਾ ਨਹੀਂ ਪਾਣੀ ਦੇ ਵਹਾਅ ਬਾਰੇ ਗੱਲ ਕਰੇਗੀ, ਪਰ ਜਿਹੜਾ ਪੰਜਾਬੀਆਂ ਦਾ ਮੁੱਦਾ ਇਹ ਵੀ ਹੈ ਕਿ ਪੰਜਾਬ ਦੀਆਂ ਜਿਹੜੀਆਂ ਲਿੰਕ ਸੜਕਾਂ ਉਹ ਬਣੀਆਂ ਤਾਂ ਪਿੰਡਾਂ ਵਾਲਿਆਂ ਵਾਸਤੇ ਸੀ, ਪਿੰਡਾਂ ਦੀਆਂ ਮਾਰਕੀਟ ਕਮੇਟੀਆਂ ਵਾਸਤੇ, ਪਿੰਡਾਂ ਦੀਆਂ ਮੰਡੀਆਂ ਵਾਸਤੇ, ਛੋਟੇ ਛੋਟੇ ਟਰੱਕ, ਛੋਟੀਆਂ ਛੋਟੀਆਂ ਗੱਡੀਆਂ ਜਿਹੜੀਆਂ ਹੈਗੀਆਂ, ਟਰਾਲੀਆਂ, ਟਰੈਕਟਰ ਨਿਕਲਦੇ ਆ ਉੱਥੋਂ ਦੀ, ਪਰ ਵੱਡੇ ਵੱਡੇ ਟਰਾਲੇ ਚੱਲਦੇ ਆ।
ਜੀ ਜੀ ਹੂੰ ਬਿਲਕੁਲ
ਪੰਜਾਬ ਦੀਆਂ ਬਹੁਤ ਸਾਰੀਆਂ ਲਿੰਕ ਸੜਕਾਂ ਦੀ ਬਰਬਾਦੀ ਕਰਤੀ ਹੈ ਵੱਡੇ ਟਰੱਕਾਂ ਨੇ ਅਤੇ ਵੱਡੇ ਟਰਾਲਿਆਂ ਨੇ, ਕਿਉਂਕਿ ਜਿਸ ਤਰ੍ਹਾਂ ਦਾ ਭਾਰ ਲੈ ਕੇ ਜਾਂਦੇ ਆ ਉਸ ਮੁਤਾਬਕ ਤਾਂ ਜੇ ਟੈਕਨੀਕਲ ਦੇ ਉੱਤੇ ਦੇਖੀਏ ਉਹ ਸੜਕਾਂ ਬਣੀਆਂ ਹੀ ਨਹੀਂ ਸੀ, ਉਹ ਟੁੱਟ ਗਈਆਂ, ਬਰਬਾਦ ਹੋ ਗਈਆਂ। ਨਾ ਤਾਂ ਹੁਣ ਪੰਜਾਬ ਵਾਲਿਆਂ ਨੂੰ ਪੈਸੇ ਦਿੰਦੇ ਆ।
ਦੇਖੋ ਤਰਾਸਦੀ ਦੇਖੋ ਪੰਜਾਬ ਦੀ ਕੀ ਹੈ। ਨੈਸ਼ਨਲ ਪ੍ਰੋਜੈਕਟਾਂ ਦੇ ਚੱਲਦਿਆਂ ਸੜਕਾਂ ਟੁੱਟੀਆਂ ਤੇ ਪੰਜਾਬ ਵਾਲਿਆਂ ਤੋਂ ਹਿਸਾਬ ਕਿਤਾਬ ਮੰਗਿਆ ਜਾ ਰਿਹਾ। ਜਿਹੜੀਆਂ ਲਿੰਕ ਸੜਕਾਂ ਹੈਗੀਆਂ, ਰੂਰਲ ਸਾਈਡ ਦੀਆਂ ਸੜਕਾਂ ਹੈਗੀਆਂ, ਉਹ ਬਣਾਉਣ ਲਈ ਪੈਸਾ ਕੋਈ ਨਹੀਂ।
ਜੀ ਜੀ ਹੂੰ
ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੁਹਾਈ ਦੇ ਰਿਹਾ ਕਿ ਸਾਨੂੰ ਰੂਰਲ ਡਿਵੈਲਪਮੈਂਟ ਲਈ, ਪੇਂਡੂ ਸੜਕਾਂ ਲਈ ਪੈਸਾ ਤਾਂ ਦਿਓ। ਉਹ ਕਹਿੰਦੇ ਜੀ ਪਹਿਲਾਂ ਹਿਸਾਬ ਕਿਤਾਬ ਦਿਓ। ਯਾਨੀ ਪੰਜਾਬ ਦੀਆਂ ਸੜਕਾਂ ਦਾ ਤਾਂ ਉਜਾੜਾ ਕਰਤਾ, ਕਬਾੜਾ ਕਰਤਾ, ਪੈਸੇ ਦਿੱਤੇ ਨਹੀਂ ਜਾ ਰਹੇ। ਉਹ ਜਿਹੜੀਆਂ ਫਸਲਾਂ ਖੇਤਾਂ 'ਚ ਖੜੀਆਂ ਸੀ, ਉਹ ਰਹਿੰਦੀ ਖੁੰਦੀ ਕਸਰ ਹੁਣ ਜਿਹੜਾ ਬਾਰਿਸ਼ਾਂ ਹੋਈਆਂ, ਦਰਿਆਵਾਂ ਦੇ ਪਾਣੀਆਂ ਦਾ ਜਿਹੜਾ ਉਛਾਲਾ ਆਇਆ, ਉਹਦੇ ਨਾਲ ਕਿਉਂਕਿ ਨਿਕਾਸੀ ਦਾ ਇੰਤਜ਼ਾਮ ਕੋਈ ਨਹੀਂ।
ਜੀ
ਸੋ ਦੂਹਰੀ ਬਰਬਾਦੀ। ਸੰਸਦੀ ਕਮੇਟੀ ਜ਼ਰੂਰ ਬੁਲਾਵੇ। ਸੰਸਦੀ ਕਮੇਟੀ ਮੈਂ ਬੀਇੰਗ ਏ ਜਰਨਲਿਸਟ ਆਪਾਂ ਕਹਿ ਸਕਦੇ ਹਾਂ, ਜੇ ਸਾਡੀ ਮੀਡੀਆ ਦੀ ਆਵਾਜ਼ ਵੀ ਸੁਣ ਸਕਦੇ ਹੋਣ ਤਾਂ ਇਹ ਹੈ ਕਿ ਘੱਟੋ ਘੱਟ ਕੇਂਦਰ ਵਾਲਿਆਂ ਨੂੰ, ਸੰਸਦੀ ਕਮੇਟੀ ਨੂੰ ਜਾਂ ਜਿਹੜੀ ਕਮੇਟੀ ਨੇ ਗੱਲਬਾਤ ਕਰਨੀ ਹੈ, ਉਹ ਕੇਂਦਰ ਨੂੰ ਵੀ ਇਹ ਬੇਨਤੀ ਕਰਨ ਕਿ ਪੰਜਾਬ ਦੀਆਂ ਸੜਕਾਂ ਦਾ ਬਣਾ ਦਿਓ, ਜਿਹੜੀਆਂ ਤੋੜੀਆਂ ਵੀ ਤੁਸੀਂ ਹੈ।
ਜੀ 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 ਸਿੱਧੂ ਸਾਹਿਬ, ਅੱਗੇ ਜਿਸ ਤਰ੍ਹਾਂ ਤੁਸੀਂ ਜ਼ਿਕਰ ਪਾਣੀ ਦਾ ਕੀਤਾ ਹੈ ਕਿ ਹੜ੍ਹ ਵਰਗੀ ਸਥਿਤੀ ਜਿਹੜੀ ਉਹ ਪੰਜਾਬ ਦੇ ਵਿੱਚ ਬਣ ਜਾਂਦੀ ਹੈ, ਤਾਂ ਅਜਿਹੀ ਸਥਿਤੀ ਬਣ ਚੁੱਕੀ ਹੈ ਕਿਉਂਕਿ ਪਾਕਿਸਤਾਨ ਦੇ ਵਿੱਚ ਜਿਹੜਾ ਸਤਲੁਜ ਦਾ ਹਿੱਸਾ ਲੱਗਦਾ ਹੈ ਉਸ ਦਾ ਬੰਨ ਟੁੱਟ ਗਿਆ।
ਜੀ।
ਫਿਰੋਜ਼ਪੁਰ ਦੇ ਬਾਰਾਂ ਚੌਦਾਂ ਪਿੰਡ ਨੇ ਜਿਹੜੇ ਉਹ ਬੁਰੀ ਤਰ੍ਹਾਂ ਨਾਲ ਪਾਣੀ ਨਾਲ ਭਰ ਚੁੱਕੇ ਨੇ। ਹੋਰ ਵੀ ਕਈ ਥਾਵਾਂ ਤੇ ਹਾਲਾਤ ਖਰਾਬ ਹੋ ਰਹੇ ਨੇ ਦਿਨ ਬ ਦਿਨ, ਕਿਉਂਕਿ ਅਗਲੇ ਦੋ ਤਿੰਨ ਦਿਨਾਂ ਦੇ ਵਿੱਚ ਹਜੇ ਬਾਰਿਸ਼ ਦੀ ਸੰਭਾਵਨਾ ਪੂਰੀ ਜ਼ਿਆਦਾ ਦੱਸੀ ਜਾ ਰਹੀ ਹੈ। ਸੋ ਇਸ ਸਮੇਂ ਅਲਰਟ ਜਾਰੀ ਕੀਤੇ ਗਏ ਨੇ, ਪਰ ਨੁਕਸਾਨ ਬਹੁਤ ਵੱਡਾ ਹੋ ਰਿਹਾ।
ਬਿਲਕੁਲ, ਜਿੱਦਾਂ ਤੁਸੀਂ ਕਹਿ ਰਹੇ ਹੋ, ਦੇਖੋ ਜੋ ਸਥਿਤੀ ਇਸ ਵੇਲੇ ਬਣੀ ਹੈ, ਮੌਸਮ ਵਿਭਾਗ ਦਾ ਜਿੱਦਾਂ ਤੁਸੀਂ ਕਹਿ ਜ਼ਿਕਰ ਹੈ ਹੀ ਹੈ ਕਿ ਅਗਲੇ ਦਿਨਾਂ 'ਚ ਵੀ ਬਾਰਿਸ਼ਾਂ ਹੋਣਗੀਆਂ, ਪਰ ਜੋ ਸਥਿਤੀ ਬਣੀ ਹੈ, ਜਦੋਂ ਤੁਸੀਂ ਫਿਰੋਜ਼ਪੁਰ ਦੀ ਗੱਲ ਕੀਤੀ ਹੈ, ਫਾਜ਼ਿਲਕਾ ਆਉਂਦਾ, ਉਹਦੇ 'ਚ ਜ਼ੀਰਾ ਆਉਂਦਾ, ਇੱਦਾਂ ਹੀ ਸੁਲਤਾਨਪੁਰ ਲੋਧੀ ਹੈ, ਤਰਨਤਾਰਨ ਦਾ ਖੇਤਰ ਹੈ, ਗੁਰਦਾਸਪੁਰ ਹੈ, ਹੋਰ ਕਈ ਇਲਾਕੇ ਹੈ ਜਿਹੜੇ ਜਾਂ ਰਾਵੀ ਨਾਲ ਲੱਗਦੇ ਹੈ, ਬਿਆਸ ਨਾਲ ਲੱਗਦੇ ਹੈ।
ਹੂੰ
ਈਵਨ ਜਿਹੜਾ ਘੱਗਰ ਦਾ ਖੇਤਰ ਹੈ, ਘੱਗਰ ਵੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿ ਰਿਹਾ ਜਾਂ ਬਰਾਬਰ ਵਹਿ ਰਿਹਾ, ਉੱਥੇ ਵੀ ਲੋਕਾਂ ਦੀਆਂ ਚਿੰਤਾ ਵਧੀਆਂ ਹੋਈਆਂ। ਸੋ ਦਰਿਆਵਾਂ ਦੇ ਨਾਲ ਲੱਗਦੇ ਜਿਹੜੇ ਸਾਰੇ ਖੇਤਰ ਆ, ਸਾਰੇ ਏਰੀਆ, ਸੈਂਕੜੇ ਏਕੜ ਫਸਲ ਜਿਹੜੀ ਹੈਗੀ ਹੈ ਉਹ ਹੜ੍ਹ ਦੇ ਪਾਣੀ ਡੁੱਬ ਚੁੱਕੀ ਹੈ। ਤਰਾਸਦੀ ਹੈ ਕਿ ਜਿਸ ਤਰ੍ਹਾਂ ਦਾ ਪ੍ਰਬੰਧ ਜਾਂ ਇੰਤਜ਼ਾਮ ਹੋਣਾ ਚਾਹੀਦਾ ਸੀ ਸਰਕਾਰਾਂ ਵੱਲੋਂ, ਚਾਹੇ ਆਪਾਂ ਕੇਂਦਰ ਸਰਕਾਰ ਦੀ ਗੱਲ ਕਰੀਏ ਚਾਹੇ ਪੰਜਾਬ ਸਰਕਾਰ ਦੀ ਗੱਲ ਕਰੀਏ, ਉਹ ਪ੍ਰਬੰਧ ਹੈ ਨਹੀਂ। ਲੋਕ ਤਰਲੇ ਲੈ ਰਹੇ ਆ, ਟੁੱਟੀਆਂ ਭੱਜੀਆਂ ਕਿਸ਼ਤੀਆਂ ਹੈਗੀਆਂ, ਉਹ ਲੈ ਕੇ ਜਾਂਦੇ ਆ, ਕਿਤੇ ਥੋੜ੍ਹਾ ਜਿਹਾ ਸਮਾਨ ਆਪਣਾ ਲਿਆਉਂਦੇ ਆ ਜਾਂ ਚਾਰ ਬੰਦੇ ਬਹਾ ਕੇ ਔਖੇ ਸੌਖੇ ਚੱਪੂ ਚਲਾਉਂਦੇ ਆ, ਕਿਨਾਰੇ 'ਤੇ ਆ ਕੇ ਲੱਗਦੇ ਆ। ਯਾਨੀ ਜਿਹੜੇ ਦਰਿਆ, ਜਿਹੜੇ ਪਾਣੀ ਉੱਥੇ ਜਿਹੜਾ ਖੇਤਾਂ 'ਚ ਗਿਆ, ਇਸ ਤਰ੍ਹਾਂ ਲੱਗਦਾ ਜਿਹੜੇ ਖੇਤ ਹੈ ਉਹ ਵੀ ਦਰਿਆ ਤੇ ਨਦੀਆਂ ਦਾ ਰੂਪ ਧਾਰਨ ਕਰ ਚੁੱਕਿਆ ਇਸ ਵੇਲੇ।
ਹੂੰ
ਉਹਨਾਂ ਖੇਤਾਂ 'ਚ ਕਿਸ਼ਤੀਆਂ ਚੱਲ ਰਹੀਆਂ। ਔਰ ਤਰਾਸਦੀ ਇਹ ਹੈ ਕਿ ਕਿਸਾਨਾਂ ਕੋਲੇ ਨਾ ਤਾਂ ਹਰੇ ਚਾਰੇ ਦਾ ਇੰਤਜ਼ਾਮ ਹੈ, ਰੋਟੀ ਪਾਣੀ ਦਾ ਚਲੋ ਬਹੁਤ ਸਾਰੇ ਬੰਨਾਂ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗੁਰਦੁਆਰਾ ਸਾਹਿਬਾਨ ਦੇ ਜਿਹੜੇ ਪ੍ਰਬੰਧਕ ਹੈ ਉਹਨਾਂ ਨੂੰ ਵੀ ਕਿਹਾ ਹੈ ਕਿ ਮਦਦ ਕਰੋ, ਮਦਦ ਕਰ ਵੀ ਰਹੇ ਹੋਣਗੇ। ਐਸ ਜੀ ਪੀ ਸੀ ਹਮੇਸ਼ਾ ਮਦਦ ਕਰਦੀ ਹੈ, ਦੂਜੇ ਸੂਬਿਆਂ 'ਚ ਵੀ ਜਾ ਕੇ ਕਰਦੀ ਹੈ, ਆਪਣੇ ਲੋਕਾਂ ਦੀ ਕਰਨਗੇ ਕਰਨਗੇ।
ਜੀ
ਪਰ ਇਸ ਤੋਂ ਵੀ ਵੱਡੀ ਗੱਲ ਹੈ, ਖਾਸ ਖਾਸ ਤੌਰ 'ਤੇ ਜਦੋਂ ਆਪਾਂ ਹੁਣ ਗੱਲ ਕਰਦੇ ਹਾਂ ਸਰਹੱਦੀ ਖੇਤਰ ਦੀ, ਸਰਹੱਦੀ ਖੇਤਰ 'ਚ ਕੀ ਹੈ ਕਿ ਉੱਥੇ ਆਰਜ਼ੀ ਤੌਰ 'ਤੇ ਲੋਕਾਂ ਨੇ ਘਰ ਬਣਾਏ ਹੁੰਦੇ ਆ, ਬਹੁਤਿਆਂ ਨੇ ਕੱਚੀਆਂ ਪਿੱਲੀਆਂ ਕੰਧਾਂ ਹੁੰਦੀਆਂ ਕਿ ਗੁਜ਼ਾਰੇ ਲਾਇਕ, ਚਲੋ ਸਿਰ ਢੱਕਣ ਲਈ ਘਰ ਬਣਾਏ ਆ, ਪਤਾ ਨਹੀਂ ਕਦੋਂ ਫੇਰ ਕਿਤੇ ਲੜਾਈ ਲੱਗ ਜੇ ਤੇ ਫੇਰ ਛੱਡਣੇ ਪੈ ਜਾਣ। ਯਾਨੀ ਕਿ ਬਹੁਤਾ ਦਿਲ ਲਾ ਕੇ ਜ਼ਿਆਦਾ ਵੱਡੇ ਪੱਕੇ ਮਕਾਨ ਉੱਥੇ ਬਣਦੇ ਨਹੀਂ। ਹੁਣ ਜਦੋਂ ਹੜ੍ਹ ਦਾ ਪਾਣੀ ਆ ਗਿਆ, ਜਿਹੜੀਆਂ ਕੱਚੀਆਂ ਕੰਧਾਂ ਉਹ ਤਾਂ ਉਂਝ ਹੀ ਢਹਿ ਜਾਣਗੀਆਂ। ਇਸ ਤਰ੍ਹਾਂ ਜਿਹੜੇ ਮਾੜੇ ਮਕਾਨ ਆ ਉਹਨਾਂ ਨੂੰ ਬਹੁਤ ਵੱਡਾ ਨੁਕਸਾਨ ਹੈ।
ਜੀ ਜੀ
ਕਿਤੇ ਸਮਾਨ ਪਿਆ, ਮੈਂ ਸੁਣ ਰਿਹਾ ਸੀ ਬਹੁਤ ਸਾਰੇ ਲੋਕ ਅਜੇ ਵੀ ਆਪਣੀਆਂ ਥਾਵਾਂ ਛੱਡਣ ਲਈ ਤਿਆਰ ਨਹੀਂ। ਕਹਿੰਦੇ ਕਿਉਂ? ਕਹਿੰਦੇ ਵੀਹ ਸੌ ਤੇਈ 'ਚ ਜਦੋਂ ਹੜ੍ਹ ਆਏ ਸੀ ਤਾਂ ਲੋਕ ਆਪਣੇ ਘਰ ਘਰ ਛੱਡ ਕੇ ਸੁਰੱਖਿਅਤ ਥਾਵਾਂ 'ਤੇ ਆ ਗਏ ਸੀ, ਤਾਂ ਪਿੱਛੋਂ ਜਿਹੜੇ ਲੁਟੇਰੇ ਆਏ, ਚੋਰ ਆਏ, ਉਹਨਾਂ ਦਾ ਸਮਾਨ ਚੁੱਕ ਕੇ ਲੁੱਟ ਕੇ ਲੈ ਗਏ। ਯਾਨੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹਨੂੰ ਸੁਰੱਖਿਆ ਮੁਹੱਈਆ ਕਰੀ ਜਾਵੇ, ਸਹੀ ਟਿਕਾਣਿਆਂ 'ਤੇ ਪਹੁੰਚਾਇਆ ਜਾਵੇ, ਉਹਨਾਂ ਦੇ ਮਾਲ ਡੰਗਰ ਦੇ ਲਈ ਚਾਰੇ ਦਾ ਇੰਤਜ਼ਾਮ ਕੀਤਾ ਜਾਵੇ ਔਰ ਲੋਕਾਂ ਲਈ ਸ਼ੈਲਟਰ ਲਈ, ਉਹਨਾਂ ਦੇ ਸਿਰ ਢੱਕਣ ਲਈ ਸਹੀ ਪ੍ਰੋਪਰ ਇੰਤਜ਼ਾਮ ਹੋਣੇ ਚਾਹੀਦੇ ਹੈ, ਤਾਂ ਹੀ ਗੁਜ਼ਾਰਾ ਹੋਏਗਾ।
ਜੀ ਜੀ ਬਿਲਕੁਲ। ਜੀ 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 ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਜੀ, ਮਿਹਰਬਾਨੀ।
ਜੀ, ਸੋ ਕੁਝ ਅਹਿਮ ਵਿਸ਼ਿਆਂ ਦੇ ਉੱਪਰ ਵਿਚਾਰ ਚਰਚਾ ਕੀਤੀ ਹੈ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।